ਸ਼ਤਾਬਦੀ ਵਰਗੀਆਂ ਟ੍ਰੇਨਾਂ ਡਾਈਵਰਟ ਰੂਟ ਤੋਂ ਜਲੰਧਰ ਪਹੁੰਚਣ 'ਚ ਪੰਜ ਘੰਟੇ ਤੱਕ ਵਾਧੂ ਸਮਾਂ ਲੈ ਰਹੀਆਂ ਨੇ। ਉੱਥੇ ਹੀ ਗਰੀਬ ਰੱਥ, ਅਮਰਪਾਲੀ ਤੇ ਸੱਚਖੰਡ ਐਕਸਪ੍ਰੈਸ ਵਰਗੀਆਂ ਕਈ ਗੱਡੀਆਂ ਬਾਰਾਂ ਤੋਂ ਚੌਵੀ ਘੰਟੇ ਦੀ ਦੇਰੀ ਨਾਲ ਸਿਟੀ ਸਟੇਸ਼ਨ ਤੇ ਪਹੁੰਚਦੀਆਂ ਦੇਖੀਆਂ ਜਾ ਰਹੀਆਂ ਨੇ। ਟ੍ਰੇਨਾਂ ਦੀ ਲੇਟ ਲਤੀਫੀ ਕਾਰਨ ਯਾਤਰੀਆਂ ਦੀਆਂ ਦਿੱਕਤਾਂ 'ਚ ਵਾਧਾ ਹੋ ਰਿਹਾ ਹੈ। ਸਟੇਸ਼ਨਾਂ ਤੇ ਲੰਮੀ ਉਡੀਕ ਕਰਦਿਆਂ ਯਾਤਰੀਆਂ ਦੇ ਪਸੀਨੇ ਛੁੱਟ ਰਹੇ ਨੇ। ਗਰਮੀ ਕਾਰਨ ਲੋਕ ਘਰਾਂ 'ਚੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰ ਰਹੇ ਨੇ, ਪਰ ਟ੍ਰੇਨਾਂ ਦੇ ਸਫ਼ਰ ਲਈ ਜਾਣ ਵਾਲਿਆਂ ਨੂੰ ਲੇਟ ਲਤੀਫੀ ਲਈ ਤਿਆਰ ਹੋ ਕੇ ਘਰੋਂ ਨਿਕਲਣਾ ਪੈ ਰਿਹਾ ਹੈ। ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਤੇ ਦਿੱਤੇ ਜਾ ਰਹੇ ਧਰਨੇ ਕਾਰਨ ਅੰਬਾਲਾ ਤੋਂ ਬਾਅਦ ਦਾ ਰੇਲਵੇ ਟਰੈਕ ਬੰਦ ਪਿਆ ਹੈ, ਜਿਸ ਕਾਰਨ ਟ੍ਰੇਨਾਂ ਨੂੰ ਦੂਜੇ ਰਸਤਿਓਂ ਭੇਜਿਆ ਜਾ ਰਿਹਾ ਹੈ। ਅੰਬਾਲਾ ਤੋਂ ਆਉਣ ਵਾਲੀਆਂ ਗੱਡੀਆਂ ਨੂੰ ਅੰਬਾਲਾ ਕੈਂਟ ਤੋਂ ਚੰਡੀਗੜ੍ਹ, ਨਿਊ ਮੋਰਿੰਡਾ, ਸਰਹੰਦ ਤੇ ਸਾਹਨੇਵਾਲ ਰਸਤਿਓਂ ਜਲੰਧਰ ਭੇਜਿਆ ਜਾ ਰਿਹਾ ਹੈ। ਇਸੇ ਤਰ੍ਹਾਂ ਨਾਲ ਜਾਣ ਵਾਲੀਆਂ ਦੂਜੀਆਂ ਟ੍ਰੇਨਾਂ ਨੂੰ ਸਾਹਨੇਵਾਲ, ਚੰਡੀਗੜ੍ਹ ਤੇ ਅੰਬਾਲਾ ਕੈਂਟ ਭੇਜਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜਾਖਲ, ਧੂਰੀ ਤੇ Ludhiana ਵਾਲਾ ਰੂਟ ਵਰਤਿਆ ਜਾ ਰਿਹਾ ਹੈ। ਦੇਰੀ ਨਾਲ ਆ ਰਹੀਆਂ ਟ੍ਰੇਨਾਂ ਦੇ ਕ੍ਰਮ 'ਚ ਬਾਰਾਂ ਹਜ਼ਾਰ ਇਕੱਤੀ ਸਵਰਨ ਸ਼ਤਾਬਦੀ ਪੰਜ ਘੰਟੇ ਪੰਦਰਾਂ ਮਿੰਟ ਲੇਟ ਜਲੰਧਰ ਪੁੱਜੀ, ਜਿਸ ਕਾਰਨ ਅੰਮ੍ਰਿਤਸਰ ਜਾਣ ਵਾਲੇ ਯਾਤਰੀਆਂ ਨੂੰ ਲੰਮੇ ਸਮੇਂ ਤੱਕ ਸਟੇਸ਼ਨ ਤੇ ਉਡੀਕ ਕਰਨੀ ਪਈ। ਇਸੇ ਤਰ੍ਹਾਂ ਨਾਲ ਅੰਮ੍ਰਿਤਸਰ ਨਵੀਂ ਦਿੱਲੀ ਜਾਣ ਵਾਲੀ ਐਕਸਪ੍ਰੈਸ ਗੱਡੀ ਨੰਬਰ ਬਾਰਾਂ ਚਾਰ ਸੌ ਇੱਕੀ ਲਗਭਗ ਤਿੰਨ ਚਾਰ ਘੰਟੇ ਲੇਟ ਰਹੀ। ਅਮਰਪਾਲੀ ਐਕਸਪ੍ਰੈਸ ਤੇ ਵੰਦੇ ਭਾਰਤ ਐਕਸਪ੍ਰੈਸ ਵਰਗੀਆਂ ਮਹੱਤਵਪੂਰਨ ਗੱਡੀਆਂ ਲਈ ਯਾਤਰੀਆਂ ਨੂੰ ਤਿੰਨ ਘੰਟੇ ਤੱਕ ਉਡੀਕ ਕਰਨੀ ਪੈ ਰਹੀ ਹੈ। ਇਸੇ ਲੜੀ 'ਚ ਅੱਜ ਵੀ ਡੇਢ ਸੌ ਤੋਂ ਵੱਧ ਟ੍ਰੇਨਾਂ ਪ੍ਰਭਾਵਿਤ ਰਹੀਆਂ। ਉਕਤ ਪੂਰਾ ਘਟਨਾਕ੍ਰਮ ਯਾਤਰੀਆਂ ਲਈ ਪਰੇਸ਼ਾਨੀ ਦਾ ਸਬੱਬ ਬਣ ਰਿਹਾ ਹੈ।